ਜੀ ਹਾਂ, ਤਸਵੀਰਾਂ ਦੇ ਵਿੱਚ ਜੋ ਤੁਸੀਂ ਇਹ ਵੱਡੀ ਮਾਤਰਾ ਦੇ ਵਿੱਚ lahan ਅਤੇ ਦੇਸੀ ਸ਼ਰਾਬ ਦੇਖ ਰਹੇ ਹੋ, ਜਿਸ ਨੂੰ ਕਿ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ raid ਮਾਰ ਕੇ ਨਸ਼ਟ ਕੀਤਾ ਜਾ ਰਿਹਾ ਹੈ। ਦਰਅਸਲ ਇਹ ਤਸਵੀਰਾਂ jalalabad ਦੇ ਪਿੰਡਾਂ ਦੀਆਂ ਨੇ, ਜਿੱਥੇ ਕਿ ਵੱਡੀ ਮਾਤਰਾ ਦੇ ਵਿੱਚ lahan ਅਤੇ ਦੇਸੀ ਸ਼ਰਾਬ ਬਰਾਮਦ ਹੋਈ ਹੈ। ਮਿੱਟੀ ਦੇ ਵਿੱਚ ਵੱਡੇ-ਵੱਡੇ ਭੜੋਲੇ ਬਣਾ ਕੇ ਉਹਨਾਂ ਦੇ ਵਿੱਚ ਪਲਾਸਟਿਕ ਦੀਆਂ ਤਰਪਾਲਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ lahan ਦੱਬੀ ਗਈ ਸੀ, ਜਿਸ ਨੂੰ ਕਿ ਐਕਸਾਈਜ਼ ਅਤੇ ਥਾਣਾ ਵੈਰੋਕੇ ਦੀ ਪੁਲਿਸ ਦੇ ਵੱਲੋਂ ਨਸ਼ਟ ਕੀਤਾ ਗਿਆ। ਬਾਲਟੀਆਂ ਭਰ-ਭਰ ਕੇ ਇਹਨਾਂ ਤਰਪਾਲਾਂ ਦੇ ਵਿੱਚੋਂ lahan ਕੱਢੀ ਗਈ ਹੈ ਤੇ ਉਸ ਨੂੰ ਰੋੜ ਦਿੱਤਾ ਗਿਆ। ਤਰਪਾਲਾਂ ਤੋਂ ਇਲਾਵਾ ਲਿਫਾਫਿਆਂ ਦੇ ਵਿੱਚ ਵੀ ਦਾਰੂ ਬਰਾਮਦ ਹੋਈ ਹੈ। ਲੋਹੇ ਦੇ ਡਰਮ ਅਤੇ ਪਲਾਸਟਿਕ ਦੇ ਡਰਮਾਂ ਦੇ ਵਿੱਚੋਂ ਵੀ lahan ਅਤੇ ਦਾਰੂ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਮੌਕੇ ਤੇ ਉਸ ਨੂੰ ਨਸ਼ਟ ਕਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਇਸ ਕਾਰਵਾਈ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਉੱਥੇ ਹੀ raid ਕਰਨ ਪਹੁੰਚੇ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਦਾਰੂ ਦਾ ਪਰਨਾਲਾ ਹੀ ਚੱਲ ਪਿਆ। ਦੱਸ ਦਈਏ ਕਿ ਇਸ raid ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਾਜਾਇਜ਼ 3000 ਲੀਟਰ lahan ਅਤੇ ਦੇਸੀ ਸ਼ਰਾਬ ਦੇ ਡਰਮ ਅਤੇ ਭੱਠੀਆਂ ਦਾ ਸਮਾਨ ਬਰਾਮਦ ਕੀਤਾ ਗਿਆ। ਤੇ ਇੱਥੇ ਵੀ ਦੱਸ ਦਈਏ ਕਿ ਇੱਕ ਮੁਖਬਰ ਦੇ ਵੱਲੋਂ ਇਤਲਾਹ ਦਿੱਤੀ ਗਈ ਸੀ, ਜਿਸ ਦੇ ਉੱਪਰ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Jagbani ਟੀਵੀ ਦੇ ਲਈ jalalabad ਤੋਂ ਆਦਰਸ਼ ਜੋਸਨ ਦੀ ਰਿਪੋਰਟ।